Jandiala Guru police ਥਾਣੇ ਦੀ ਹਦੂਦ ਅਧੀਨ ਪੈਂਦੇ ਗਹਿਰੀ ਮੰਡੀ ਕਸਬੇ ਵਿੱਚ ਸ਼ਾਮ ਨੂੰ ਇੱਕ ਮੈਡੀਕਲ ਸਟੋਰ ਤੇ ਹੋਈ ਫਾਇਰਿੰਗ ਦੀ ਘਟਨਾ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਮੈਡੀਕਲ ਸਟੋਰ ਵਿਖੇ ਕੁਝ ਅਣਪਛਾਤੇ ਹਮਲਾਵਰ ਅਚਾਨਕ ਪਹੁੰਚਦੇ ਨੇ ਤੇ ਬਿਨਾਂ ਕਿਸੇ ਚੇਤਾਵਨੀ ਦੇ ਗੋਲੀਆਂ ਚਲਾ ਦਿੰਦੇ ਨੇ। ਮੈਡੀਕਲ ਸਟੋਰ ਦੇ ਮਾਲਕ ਨੇ ਅਨੁਸਾਰ ਦੋ ਦੇ ਕਰੀਬ ਅਣਪਛਾਤੇ ਹਮਲਾਵਰ ਸਟੋਰ ਦੇ ਅੰਦਰ ਦਾਖਲ ਹੁੰਦੇ ਨੇ ਤੇ ਇੱਥੇ ਕੰਮ ਕਰਨ ਵਾਲੇ ਨੌਜਵਾਨ ਦੇ ਉੱਤੇ ਗੋਲੀਆਂ ਦਾਗ ਦਿੰਦੇ ਨੇ। ਦੋ ਗੋਲੀਆਂ ਵੱਜਣ ਨਾਲ ਉਹ ਨੌਜਵਾਨ ਜ਼ਖਮੀ ਹੋ ਗਿਆ। ਉਸ ਤੋਂ ਤੁਰੰਤ ਹੀ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਚਿੰਤਾਜਨਕ ਦੱਸੀ ਜਾ ਰਹੀ ਹੈ। ਫਾਇਰਿੰਗ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋਇਆ, ਜਿਸ ਨਾਲ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ। ਸਥਾਨਕ ਲੋਕਾਂ ਮੁਤਾਬਕ ਗਹਿਰੀ ਇਲਾਕੇ ਦੇ ਵਿੱਚ ਪੰਜਾਬ ਅੰਦਰ ਲੱਗੀ ਐਮਰਜੈਂਸੀ ਦੇ ਹਾਲਾਤਾਂ ਤੋਂ ਬਾਅਦ ਇਹ ਪਹਿਲੀ ਘਟਨਾ ਹੈ, ਜਦੋਂ ਸ਼ਰੇਆਮ ਗੋਲੀਆਂ ਮਾਰ ਕੇ ਇੱਕ ਨੌਜਵਾਨ ਨੂੰ ਮਰਨ ਕੰਢੇ ਬੇਖੌਫ ਹਮਲਾਵਰਾਂ ਨੇ ਪਹੁੰਚਾ ਦਿੱਤਾ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਡਾਵਾਂਡੋਲ ਹੈ। ਬਦਮਾਸ਼ਾਂ ਦੇ ਹੌਸਲੇ ਬੁਲੰਦ ਹੋਣ ਕਰਕੇ ਆਮ ਲੋਕ ਡਰੇ ਹੋਏ ਨੇ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ। ਉਹਨਾਂ ਦੇ ਅਨੁਸਾਰ ਆਸੇ-ਪਾਸੇ ਦੇ ਇਲਾਕੇ ਨੂੰ ਘੇਰ ਕੇ ਫੋਰਸਿੰਗ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਨੇ ਤਾਂ ਕਿ ਹਮਲਾਵਰਾਂ ਦੀ ਪਛਾਣ ਵੀ ਹੋ ਸਕੇ। ਐਸਐਚਓ ਨੇ ਦੱਸਿਆ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਖਾਸ ਟੀਮਾਂ ਤੈਨਾਤ ਕੀਤੀਆਂ ਗਈਆਂ ਨੇ ਤੇ ਜਲਦੀ ਹੀ ਸਾਰੀ ਸਾਜ਼ਿਸ਼ ਦਾ ਖੁਲਾਸਾ ਕਰ ਦਿੱਤਾ ਜਾਵੇਗਾ। ਇਹ ਮਾਮਲਾ ਨਿੱਜੀ ਰੰਜਿਸ਼ ਜਾਂ ਪੈਸਿਆਂ ਦੇ ਲੈਣ ਦੇਣ ਨਾਲ ਜੁੜਿਆ ਹੋ ਸਕਦਾ ਹੈ, ਪਰ ਪੁਲਿਸ ਹਰ ਪੱਖ ਤੋਂ ਜਾਂਚ ਕਰ ਰਹੀ ਹੈ। ਇਸ ਘਟਨਾ ਤੋਂ ਬਾਅਦ ਗਹਿਰੀ ਮੰਡੀ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਹੈ ਤੇ ਸਥਾਨਕ ਦੁਕਾਨਦਾਰਾਂ ਨੇ ਪੁਲਿਸ ਸੁਰੱਖਿਆ ਵਧਾਉਣ ਦੀ ਮੰਗ ਕੀਤੀ ਹੈ ਤਾਂ ਜੋ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। ਇਸ ਦੌਰਾਨ ਹੋਰ ਕਿਹੜੀ ਜਾਣਕਾਰੀ ਮਿਲੀ ਹੈ, ਪੁਲਿਸ ਨੇ ਕੀ ਕੁਝ ਆਖਿਆ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਸਟੋਰ ਆ, ਉੱਥੇ ਬਾਹਰੋਂ ਦੋ ਅਹ, ਨੰਗੇ ਮੂੰਹ ਦੇ ਨੌਜਵਾਨ ਸੀ, ਉਹਨਾਂ ਫਾਇਰ ਕੀਤੇ ਆ ਤੇ ਉਹਨੂੰ ਫਸਟ ਏਡ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ। ਜਾਂਚ ਮੁਤਾਬਕ ਜੋ ਗੱਲ ਹੋਈ।
ਤੇ ਕਾਹਤੇ ਆਏ ਸੀ?
ਮੋਟਰਸਾਈਕਲ ਤੇ ਆਏ ਦੋ।
ਕਿੰਨੇ ਬੰਦੇ ਸੀ?
ਦੋ ਸੀ ਜੋ
ਦੋ ਸੀ। ਤੇ ਕਿੰਨੀਆਂ ਗੋਲੀਆਂ ਫਾਇਰ ਹੋਏ?
ਤਿੰਨ ਹੋਏ ਨੇ, ਤਿੰਨ ਜਿਹੜੇ ਕੋਲੋਂ ਮਿਲ ਗਏ ਨੇ ਤੇ ਬਾਕੀ ਜਾਂਚ ਦਾ।
ਤੇ ਕੀ ਥੋੜਾ ਪਤਾ ਪਤਾ ਲੱਗਾ ਕੀ ਕੋਈ ਮਾਮਲਾ ਕੋਈ?
ਕੁਛ ਨਹੀਂ ਹਲੇ। ਦੇਖੋ, ਨਾ ਤਾਂ ਦੁਕਾਨਦਾਰ ਨੂੰ ਕੋਈ ਇਹੋ ਜਿਹੀ ਧਮਕੀ ਥ੍ਰੈਟ ਹੈ ਤੇ ਨਾ ਹੀ ਹਲੇ ਤੱਕ ਕੋਈ ਗੱਲ ਆ। ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲੱਗਾ ਕਰਦੇ।
ਤੇ ਜਿਹੜਾ ਨੌਜਵਾਨ ਦੇ ਗੋਲੀਆਂ ਲੱਗੀਆਂ, ਉਹਦੀ ਹਾਲਾਤ ਕਿੱਦਾਂ ਦੇ?
ਠੀਕ ਹੈ, ਹਾਲਾਤ ਫਿਲਹਾਲ ਠੀਕ ਹੈ। ਅੱਗੇ ਆਂਦੇ ਇਹਨਾਂ ਦੱਸਿਆ ਅੰਮ੍ਰਿਤਸਰ ਲੈ ਕੇ ਨੇ, ਹੁਣ ਮੈਂ ਚੈੱਕ ਕਰਦਾ ਕਿੱਥੇ।
ਕਿਹੜੇ ਹਸਪੀਟਲ ਦਾ? ਬਿਲਕੁਲ ਜੀ, ਇਹ ਸਾਨੂੰ
ਹਾਂਜੀ, ਨਾਮ ਮੇਰਾ ਸੁਰਜੀਤ ਸਿੰਘ ਜੀ।
ਸੁਖਜੀਤ ਸਿੰਘ ਜੀ, ਕੀ ਗੱਲ ਕੀ ਹੋਈ ਹੈ?
ਗੱਲ ਤੇ ਕੁਝ ਨਹੀਂ, ਸਾਨੂੰ ਪਤਾ ਨਹੀਂ, ਤੇ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਏਦਾਂ ਆਵਾਜ਼ ਆਈ ਪਟਾਕਿਆਂ ਦੀ। ਮੈਂ ਪਿੱਛੇ ਹਾਂ ਤਾਂ ਫਟਾਫਟ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ, ਮਤਲਬ ਮੈਂ ਤਾਂ ਪਿਸਤੌਲ ਹੱਥ 'ਚ ਦੇਖਿਆ, ਕਲੀਨ ਸ਼ੇਪ ਮੁੰਡਾ ਸੀ ਕਾਲੇ ਰੰਗ ਦਾ, ਤੇ ਉਹ ਗੋਲੀਆਂ ਚਲਾ ਕੇ ਫਟਾਫਟ ਚਲ ਗਏ। ਮੈਂ- ਅ- ਅੰਦਰ ਜਿਹੜੇ ਅੱਗੇ ਬੱਚੇ ਬੈਠੇ ਸੀ, ਉਹ ਭੱਜੇ ਭੱਜੇ ਪਿੱਛੇ ਨੂੰ ਆਏ। ਮੈਂ ਤਾਂ ਪਹਿਲੋਂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ, ਮੈਂ ਕਿਹਾ ਪਟਾਕੇ ਚੱਲੇ ਆ। ਮੈਂ ਵੇਖਣ ਆਇਆ ਤੇ ਉਹ ਆਂਦੇ ਵੀ ਗੋਲੀ ਲੱਗੀ ਮੁੰਡੇ ਨੂੰ, ਗੋਲੀ ਲੱਗੀ। ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ, ਇੱਕ ਮੋਢੇ ਲੱਗੀ, ਇੱਕ ਤੇ ਵੱਖੀ 'ਚ ਲੱਗੀ।
ਤੇ ਕੌ- ਕਿੰਨੇ ਜਾਣੇ ਸੀ ਆਏ?
ਪਤਾ ਨਹੀਂ, ਬਾਹਰ ਅਸੀਂ ਬਾਹਰ ਆਏ, ਅੰਦਰ ਧਿਆਨ ਦਵਾਈ ਵਾਲੀ ਪੇਸ਼ੈਂਟ ਬੈਠੇ ਸਾਡੇ ਕੋਲ, ਤਿੰਨ ਚਾਰ ਜਣੇ ਦਵਾਈ ਲੈਣ ਦੇ। ਇੱਕੋ ਜਣਾ ਵੇਖਿਆ ਜਿਹੜਾ ਚਲਾਉਣ ਡਿਆ, ਸਾਹਮਣੇ ਪਿਸਤੌਲ ਫੜਿਆ ਉਹਨੇ, ਸਾਹਮਣੇ ਦੁਕਾਨ ਤੋਂ ਮਤਲਬ ਗੋਲੀ ਚਲਾਈ ਉਹਨੇ।
ਕਿੰਨੇ ਹਥਿਆਰ ਸੀ ਉਹਨਾਂ ਕੋਲ?
ਦੂਜੇ ਬੰਦੇ ਦੇ ਹਥਿਆਰ ਤੇ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਦੇ ਪਹਿਲੋਂ ਹੀ ਚੱਲੀ, ਮੈਂ ਪਿੱਛੇ ਹੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਚਿਰ ਨੂੰ।
ਜਿਹਦੇ ਗੋਲੀਆਂ ਵੱਜੀਆਂ ਉਹ ਕੌਣ ਆ?
ਜਿਹਦੇ ਗੋਲੀਆਂ ਵੱਜੀਆਂ, ਉਹ ਮੁੰਡਾ ਆਪਣੇ ਕੋਲ ਦੁਕਾਨ ਤੇ ਕੰਮ ਕਰਦਾ।
ਅੱਛਾ।
ਸਾਹਿਲ।
ਤੇ ਕੀ ਗੱਲ, ਕੋਈ ਰੰਜਿਸ਼ ਦਾ ਮਾਮਲਾ?
ਨਾ, ਕੋਈ ਰੰਜਿਸ਼ ਹੀ ਨਹੀਂ ਜੀ, ਕਿਸੇ ਨਾਲ ਰੰਜਿਸ਼ ਕੋਈ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਫਿਰੌਤੀ ਨਹੀਂ, ਕੋਈ ਗੱਲ ਹੀ ਨਹੀਂ।
ਹਾਂ।
ਸਾਨੂੰ ਤੇ ਆਪ ਨਹੀਂ ਪਤਾ ਲੱਗਾ ਵੀ ਅਸੀਂ ਤਾਂ ਆਪਣੇ ਧਿਆਨ ਦਵਾਈ ਦੇਣ ਨੇ, ਕੋਈ ਗੱਲ ਹੀ ਨਹੀਂ।
ਹੁਣ ਮੁੰਡੇ ਦੀ ਹਾਲਾਤ ਕਿੱਦਾਂ ਦੇ?
ਹਾਲਾਤ ਹੁਣ ਪ- ਉੱਥੇ ਉੱਠ ਗਿਆ ਵਾ, ਹੁਣ ਦੇਖੋ ਪ- ਮਤਲਬ ਉਹਨੂੰ ਐਡਮਿਟ ਕਰਾਇਆ ਉੱਥੇ ਐਮਰਜੈਂਸੀ 'ਚ, ਉਹਨਾਂ ਬਿਆਨ ਨੂੰ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ।
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੇ ਚਾਰ ਚੱਲੀਆਂ ਜੀ, ਤਿੰਨ ਦੇ ਖੋਲ ਲੱਭ ਗਏ ਆ, ਬਸ ਲੋਕਾਂ ਨੇ ਫੜਾਏ ਬਾਜ਼ਾਰ ਚੋਂ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਵੀ ਹੁਣ ਆਪ ਦੇਖੋ, ਜਿਹੜੀ ਕਾਰਵਾਈ ਹੋਣੀ ਮਾੜੀ ਆ ਵੀ ਨਹੀਂ ਚੰਗੀ, ਮਤਲਬ ਨੱਥ ਪੈਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਲੈ ਵੀ ਇੱਦਾਂ ਕੱਲ੍ਹ ਨੂੰ ਕੋਈ ਵੀ ਕਿਸੇ ਤੇ ਵੀ, ਚਲੋ ਸਾਡੇ ਤੇ ਹੋਇਆ, ਕੱਲ੍ਹ ਨੂੰ ਕਿਸੇ ਤੇ ਵੀ ਹੋ ਸਕਦਾ।